ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਲਿਆ ਜੀ, ਸਾਰੇ ਪਾਸੇ ਵੀ ਗੱਡੀਆਂ ਤਰਾਹੀ ਤਰਾਹੀ ਕਰ ਰਿਹਾ ਲੋਕ, ਤੇਲ ਨਹੀਂ ਮਿਲ ਰਿਹਾ। ਕਾਨੂੰਨ ਦੇ ਨਾਲ ਡਰਾਈਵਰਾਂ ਨੇ ਸਾਰੇ ਹੀ ਚੱਕਾ ਜਾਮ ਕਰਤਾ, ਗੱਡੀਆਂ ਖੜ ਗਈਆਂ ਜਗ੍ਹਾ ਜਗ੍ਹਾ। ਤੁਸੀਂ ਦੇਖ ਰਹੇ ਹੋ, ਆ ਪੈਟਰੋਲ ਪੰਪ ਤੇ ਖੜੇ ਆ ਅਸੀਂ, ਦੇਖੋ ਕਿੰਨਾ ਜਾਮ ਆ, ਤੇਲ ਨਹੀਂ ਹੈਗਾ ਪੈਟਰੋਲ ਪੰਪਾਂ ਤੇ। ਲੋਕਾਂ ਨੇ ਆਪਣਾ ਸਫ਼ਰ ਕਰਕੇ ਕਿੱਥੇ ਦੀ ਕਿੱਥੇ ਜਾਣਾ। ਸਾਧ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ ਸੰਗਤ। ਇਸ ਕਰਕੇ ਇਹ ਕਾਲੇ ਕਾਨੂੰਨ ਇਹਨਾਂ ਨੂੰ ਰੱਦ ਕਰਕੇ ਡਰਾਈਵਰਾਂ ਨੂੰ ਦੁਬਾਰਾ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ ਜਾਣ, ਉਹ ਆਪੋ ਆਪਣੇ ਕੰਮ ਕਰ ਸਕਣ। ਬਹੁਤ ਜ਼ਿਆਦਾ ਮਾਨ ਸਨਮਾਨ ਨਹੀਂ, ਕੋਈ ਪੈਨਸ਼ਨ ਨਹੀਂ, ਤਨਖਾਹ ਵੀ ਅੱਧੀ ਤਨਖਾਹ ਤੇ ਕੰਮ ਕਰਦੇ ਆ। 24 ਘੰਟੇ ਸਰਵਿਸ, 12 ਮਹੀਨੇ 30 ਦਿਨ ਰੋਡਾਂ ਤੇ ਫਿਰਦੇ ਆ, ਪਰ ਇਹਨਾਂ ਨੂੰ ਕੋਈ ਸਹੂਲਤ ਨਹੀਂ। ਉਲਟਾ ਇਹਨਾਂ ਦੇ ਉੱਤੇ ਜਿਹੜੇ ਆ ਬਿਲਕੁਲ ਹੀ ਘਟੀਆ ਕਾਨੂੰਨ ਲਾਇਆ, ਇਹਨਾਂ ਨੂੰ ਰੱਦ ਕਰੋ ਔਰ ਡਰਾਈਵਰ ਆਪੋ ਆਪਣੀਆਂ ਡਿਊਟੀਆਂ ਤੇ ਜਾਣ। ਔਰ ਡਰਾਈਵਰਾਂ ਦੀਆਂ ਹੋਰ ਮੰਗਾਂ ਉਹਨਾਂ ਨੂੰ ਪੁੱਛੋ ਵੀ ਕੀ ਚਾਹੀਦਾ। ਐ ਨਾ ਤੁਸੀਂ ਆਪਣੇ ਕੋਲੋਂ ਹੀ ਥੋਪ ਦੇ ਕਾਨੂੰਨ ਲਾ ਤੇ, ਉਹਨਾਂ ਨੂੰ ਪੁੱਛੋ ਤੁਹਾਨੂੰ ਕੀ ਸਹੂਲਤ ਤਾਂ ਕੀ ਦੇਣੀ ਆ, ਉਲਟਾ ਡਰਾਈਵਰਾਂ ਨੂੰ ਪਰੇਸ਼ਾਨ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਕੱਠੇ ਹੋਏ ਆ। ਆਹ ਮੇਨ ਰੋਡ ਆ ਜੀ ਦਿੱਲੀ ਤੇ ਇੱਧਰ ਅੰਮ੍ਰਿਤਸਰ ਸਾਹਿਬ ਨੂੰ ਜਾ ਰਿਹਾ ਰੋਡ। ਸਾਰੇ ਡਰਾਈਵਰ ਭਰਾ ਹੀ ਬੈਠੇ ਆ, ਗੱਡੀਆਂ ਖੜੀਆਂ, ਡੀਜ਼ਲ ਮਿਲ ਨਹੀਂ ਰਿਹਾ। ਤਾਂ ਜਿਹੜੇ ਕਾਨੂੰਨ ਆਇਆ ਬਹੁਤ ਗਲਤ ਆਇਆ ਬਾਬਾ ਜੀ, ਕਾਨੂੰਨ ਬਹੁਤ ਗਲਤ ਆਇਆ।
ਹਾਹਾਕਾਰ ਵੱਜੀ ਪਈ ਆ।
ਅਸੀਂ ਇਹ ਕਹਿਣਾ ਚਾਹੁੰਦੇ ਆ, ਅਸੀਂ ਆਪਣਾ ਵਿਰੋਧ ਜ਼ਾਹਿਰ ਕਰ ਰਹੇ ਆ। ਸਾਡੀਆਂ ਗੱਡੀਆਂ ਖੜੀਆਂ, ਕੋਈ ਤੇਲ ਨਹੀਂ ਮਿਲ ਰਿਹਾ, ਪਾਣੀ ਨਹੀਂ ਮਿਲ ਰਿਹਾ। ਸਾਰੇ ਪੰਪਾਂ ਦੇ ਉੱਤੇ ਜਿਹੜੀ ਕਿ ਸੰਗਤ ਜਾ ਰਹੀ ਆ ਰੋਡਾਂ ਦੇ ਉੱਤੇ, ਡਰਾਈਵਰਾਂ ਦਾ ਪਤਾ ਵੀ ਸਾਡੀ ਹੜਤਾਲ ਆ, ਪਰ ਆਮ ਲੋਕ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ ਵੀਰ ਜੀ। ਇਸ ਕਰਕੇ ਹੀ ਰੋਡਾਂ ਦੇ ਉੱਤੇ ਅਸੀਂ ਉਹਨਾਂ ਦੀ ਆਪ ਹੈਲਪ ਕਰਨਾ ਚਾਹੁੰਦੇ ਆ। ਕਈਆਂ ਨੂੰ ਅਸੀਂ ਆਪਣੇ ਕੋਲੋਂ ਕੈਨੀਆਂ ਲਿਜਾ ਕੇ ਉਹਨਾਂ ਨੂੰ ਦਿੱਤੀਆਂ ਵੀ ਚਲੋ ਆਪਣੇ ਘਰਾਂ ਤੱਕ ਪਹੁੰਚ ਜਾਣ। ਬਹੁਤ ਗਲਤ ਹੋਇਆ, ਇਹ ਧੱਕਾ ਹੋ ਰਿਹਾ ਡਰਾਈਵਰਾਂ ਨਾਲ। ਡਰਾਈਵਰ ਜੇ ਇੰਨੇ 10-10 ਲੱਖ ਰੁਪਇਆ ਡਰਾਈਵਰਾਂ ਕੋਲੇ ਹੋਵੇ ਤਾਂ ਤੁਸੀਂ ਇਹ ਚੀਜ਼ ਸੋਚੋ, ਡਰਾਈਵਰ ਕੋਈ ਆਪਣਾ ਬਿਜ਼ਨਸ ਖੋਲ ਕੇ ਬੈਠੇ, ਉਹਨੂੰ ਕੀ ਲੋੜ ਆ ਡਰਾਈਵਰੀ ਕਰਨ ਦੀ? ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਾਨੂੰਨ ਇਹਨਾਂ ਨੂੰ ਬਿਲਕੁਲ ਰੱਦ ਕਰੋ, ਬੰਦ ਕਰੋ। ਤੇ ਡਰਾਈਵਰਾਂ ਲਈ ਕੋਈ ਸਹੂਲਤ, ਕਿਤੇ ਨਹਾਉਣ ਦੀ ਸਹੂਲਤ ਨਹੀਂ। ਹਰ ਇੱਕ ਬੰਦਾ ਆਪਣਾ ਸਵੇਰੇ ਨਹਾਉਂਦਾ ਧੋਂਦਾ, ਡਰਾਈਵਰ ਨੂੰ ਵਿਚਾਰੇ ਜੇ ਕਿਤੇ ਨਹਾਉਣਾ ਹੁੰਦਾ ਨਾ, ਕਿਤੇ ਨਹਾਉਣ ਦੀ ਸਹੂਲਤ ਨਹੀਂ ਹੈਗੀ। ਸਮਾਂ ਜੀ ਤੁਸੀਂ ਮੇਨ ਦੇ ਉੱਤੇ ਟੂਲ ਟੈਕਸ ਤਾਂ ਲਾਤੇ, ਕਿਤੇ ਤੁਸੀਂ ਹਾਈਵੇ ਦੇ ਉੱਤੇ ਇਹੋ ਜਿਹਾ ਕੋਈ ਸਿਸਟਮ ਬਣਾਇਆ ਕਿ ਇੱਥੇ ਡਰਾਈਵਰ ਨਹਾ ਸਕੇ, ਇੱਥੇ ਡਰਾਈਵਰ ਬਾਹਰ ਅੰਦਰ ਜੰਗਲ ਪਾਣੀ ਮੈਦਾਨ ਖੇਡੇ, ਹਨਾ? ਇਹੋ ਜਿਹੀ ਕੋਈ ਸਹੂਲਤ ਨਹੀਂ। ਉਲਟਾ ਚੋਰ ਉਚੱਕੇ ਡਰਾਈਵਰਾਂ ਨੂੰ ਜਗ੍ਹਾ ਜਗ੍ਹਾ ਲੁੱਟ ਰਹੇ ਆ। ਆਹ ਰੋਡ ਦੀ ਜੇ ਗੱਲ ਕਰੀਏ, ਇੱਥੇ ਵੀ ਬਹੁਤ ਲੁੱਟਾਂ ਖੋਹਾਂ ਹੁੰਦੀਆਂ। ਸਹੂਲਤ ਤਾਂ ਕੀ ਦੇਣੀ ਸੀ, ਉਲਟਾ ਡਰਾਈਵਰਾਂ ਨੂੰ ਕਾਲੇ ਕਾਨੂੰਨ ਲਾ ਕੇ ਉਹ ਡਰਾਈਵਰ ਛੱਡ ਛੱਡ ਜਾ ਰਹੇ ਆ।
ਫਾਂਸੀ ਚਾੜ ਤੇ, ਫਾਂਸੀ ਚਾੜ ਤੇ।
ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਸਰਕਾਰ ਨੂੰ ਬੇਨਤੀ ਕਰਦੇ ਆ, ਕਾਨੂੰਨ ਰੱਦ ਕਰਨ ਤੇ ਡਰਾਈਵਰ ਆਪੋ ਆਪਣੀਆਂ ਡਿਊਟੀਆਂ ਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਲਿਆ ਜੀ, ਸਾਰੇ ਪਾਸੇ ਵੀ ਗੱਡੀਆਂ ਤਰਾਹੀ ਤਰਾਹੀ ਕਰ ਰਿਹਾ ਲੋਕ, ਤੇਲ ਨਹੀਂ ਮਿਲ ਰਿਹਾ। ਕਾਨੂੰਨ ਦੇ ਨਾਲ ਡਰਾਈਵਰਾਂ ਨੇ ਸਾਰੇ ਹੀ ਚੱਕਾ ਜਾਮ ਕਰਤਾ, ਗੱਡੀਆਂ ਖੜ ਗਈਆਂ ਜਗ੍ਹਾ ਜਗ੍ਹਾ। ਤੁਸੀਂ ਦੇਖ ਰਹੇ ਹੋ, ਆ ਪੈਟਰੋਲ ਪੰਪ ਤੇ ਖੜੇ ਆ ਅਸੀਂ, ਦੇਖੋ ਕਿੰਨਾ ਜਾਮ ਆ, ਤੇਲ ਨਹੀਂ ਹੈਗਾ ਪੈਟਰੋਲ ਪੰਪਾਂ ਤੇ। ਲੋਕਾਂ ਨੇ ਆਪਣਾ ਸਫ਼ਰ ਕਰਕੇ ਕਿੱਥੇ ਦੀ ਕਿੱਥੇ ਜਾਣਾ। ਸਾਧ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ ਸੰਗਤ। ਇਸ ਕਰਕੇ ਇਹ ਕਾਲੇ ਕਾਨੂੰਨ ਨੇ, ਇਹਨਾਂ ਨੂੰ ਰੱਦ ਕਰਕੇ ਡਰਾਈਵਰਾਂ ਨੂੰ ਦੁਬਾਰਾ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ ਜਾਣ, ਉਹ ਆਪੋ ਆਪਣੇ ਕੰਮ ਕਰ ਸਕਣ। ਬਹੁਤ ਜ਼ਿਆਦਾ ਮਾਨ ਸਨਮਾਨ ਨਹੀਂ, ਕੋਈ ਪੈਨਸ਼ਨ ਨਹੀਂ, ਤਨਖਾਹ ਵੀ ਅੱਧੀ ਤਨਖਾਹ ਤੇ ਕੰਮ ਕਰਦੇ ਆ, 24 ਘੰਟੇ ਸਰਵਿਸ, 12 ਮਹੀਨੇ 30 ਦਿਨ ਰੋਡਾਂ ਤੇ ਫਿਰਦੇ ਆ, ਪਰ ਇਹਨਾਂ ਨੂੰ ਕੋਈ ਸਹੂਲਤ ਨਹੀਂ। ਉਲਟਾ ਇਹਨਾਂ ਦੇ ਉੱਤੇ ਜਿਹੜੇ ਆ ਬਿਲਕੁਲ ਹੀ ਘਟੀਆ ਕਾਨੂੰਨ ਲਾਇਆ, ਇਹਨਾਂ ਨੂੰ ਰੱਦ ਕਰੋ ਔਰ ਡਰਾਈਵਰ ਆਪੋ ਆਪਣੀਆਂ ਡਿਊਟੀਆਂ ਤੇ ਜਾਣ। ਔਰ ਡਰਾਈਵਰਾਂ ਦੀਆਂ ਹੋਰ ਮੰਗਾਂ ਉਹਨਾਂ ਨੂੰ ਪੁੱਛੋ ਵੀ ਕੀ ਚਾਹੀਦਾ। ਐ ਨਾ ਤੁਸੀਂ ਆਪਣੇ ਕੋਲੋਂ ਹੀ ਥੋਪ ਤੇ ਕਾਨੂੰਨ ਲਾ ਤੇ, ਉਹਨਾਂ ਨੂੰ ਪੁੱਛੋ ਤੁਹਾਨੂੰ ਕੀ ਸਹੂਲਤ ਤਾਂ ਕੀ ਦੇਣੀ ਆ, ਉਲਟਾ ਡਰਾਈਵਰਾਂ ਨੂੰ ਪਰੇਸ਼ਾਨ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਕੱਠੇ ਹੋਏ ਆ। ਆਹ ਮੇਨ ਰੋਡ ਆ ਜੀ ਦਿੱਲੀ ਤੇ ਇੱਧਰ ਅੰਮ੍ਰਿਤਸਰ ਸਾਹਿਬ ਨੂੰ ਜਾ ਰਿਹਾ ਰੋਡ। ਸਾਰੇ ਡਰਾਈਵਰ ਭਰਾ ਹੀ ਬੈਠੇ ਆ, ਗੱਡੀਆਂ ਖੜੀਆਂ, ਡੀਜ਼ਲ ਮਿਲ ਨਹੀਂ ਰਿਹਾ। ਤਾਂ ਜਿਹੜੇ ਕਾਨੂੰਨ ਆਇਆ ਬਹੁਤ ਗਲਤ ਆਇਆ ਬਾਬਾ ਜੀ, ਕਾਨੂੰਨ ਬਹੁਤ ਗਲਤ ਆਇਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਅਸੀਂ ਆਪਣਾ ਵਿਰੋਧ ਜ਼ਾਹਿਰ ਕਰ ਰਹੇ ਆ। ਸਾਡੀਆਂ ਗੱਡੀਆਂ ਖੜੀਆਂ, ਕੋਈ ਤੇਲ ਨਹੀਂ ਮਿਲ ਰਿਹਾ, ਪਾਣੀ ਨਹੀਂ ਮਿਲ ਰਿਹਾ। ਸਾਰੇ ਪੰਪਾਂ ਦੇ ਉੱਤੇ ਜਿਹੜੀ ਕਿ ਸੰਗਤ ਜਾ ਰਹੀ ਆ ਰੋਡਾਂ ਦੇ ਉੱਤੇ, ਡਰਾਈਵਰਾਂ ਦਾ ਪਤਾ ਵੀ ਉਹ ਸਾਡੀ ਹੜਤਾਲ ਆ, ਪਰ ਆਮ ਲੋਕ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ ਵੀਰ ਜੀ। ਇਸ ਕਰਕੇ ਹੀ ਰੋਡਾਂ ਦੇ ਉੱਤੇ ਅਸੀਂ ਉਹਨਾਂ ਦੀ ਆਪ ਹੈਲਪ ਕਰਨਾ ਚਾਹੁੰਦੇ ਆ। ਕਈਆਂ ਨੂੰ ਅਸੀਂ ਆਪਣੇ ਕੋਲੋਂ ਕੈਨੀਆਂ ਲਿਜਾ ਕੇ ਉਹਨਾਂ ਨੂੰ ਦਿੱਤੀਆਂ ਵੀ ਚਲੋ ਆਪਣੇ ਘਰਾਂ ਤੱਕ ਪਹੁੰਚ ਜਾਣ। ਬਹੁਤ ਗਲਤ ਹੋਇਆ, ਇਹ ਧੱਕਾ ਹੋ ਰਿਹਾ ਡਰਾਈਵਰਾਂ ਨਾਲ। ਡਰਾਈਵਰ ਜੇ ਇੰਨੇ 10-10 ਲੱਖ ਰੁਪਇਆ ਡਰਾਈਵਰਾਂ ਕੋਲੇ ਹੋਵੇ ਤਾਂ ਤੁਸੀਂ ਇਹ ਚੀਜ਼ ਸੋਚੋ, ਡਰਾਈਵਰ ਕੋਈ ਆਪਣਾ ਬਿਜ਼ਨਸ ਖੋਲ ਕੇ ਬੈਠੇ, ਉਹਨੂੰ ਕੀ ਲੋੜ ਆ ਡਰਾਈਵਰੀ ਕਰਨ ਦੀ? ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ, ਕਾਨੂੰਨ ਇਹਨਾਂ ਨੂੰ ਬਿਲਕੁਲ ਰੱਦ ਕਰੋ, ਬੰਦ ਕਰੋ। ਤੇ ਡਰਾਈਵਰਾਂ ਲਈ ਕੋਈ ਸਹੂਲਤ, ਕਿਤੇ ਨਹਾਉਣ ਦੀ ਸਹੂਲਤ ਨਹੀਂ। ਹਰ ਇੱਕ ਬੰਦਾ ਆਪਣਾ ਸਵੇਰੇ ਨਹਾਉਂਦਾ ਧੋਂਦਾ, ਡਰਾਈਵਰ ਨੂੰ ਵਿਚਾਰੇ ਜੇ ਕਿਤੇ ਨਹਾਉਣਾ ਹੁੰਦਾ ਨਾ, ਕਿਤੇ ਨਹਾਉਣ ਦੀ ਸਹੂਲਤ ਨਹੀਂ ਹੈਗੀ। ਸਮਾਂ ਜੀ ਤੁਸੀਂ ਮੇਨ ਦੇ ਉੱਤੇ ਟੂਲ ਟੈਕਸ ਤਾਂ ਲਾਤੇ, ਕਿਤੇ ਤੁਸੀਂ ਹਾਈਵੇ ਦੇ ਉੱਤੇ ਇਹੋ ਜਿਹਾ ਕੋਈ ਸਿਸਟਮ ਬਣਾਇਆ ਕਿ ਇੱਥੇ ਡਰਾਈਵਰ ਨਹਾ ਸਕੇ, ਇੱਥੇ ਡਰਾਈਵਰ ਬਾਹਰ ਅੰਦਰ ਜੰਗਲ ਪਾਣੀ ਮੈਦਾਨ ਖੇਡੇ, ਹਨਾ? ਇਹੋ ਜਿਹੀ ਕੋਈ ਸਹੂਲਤ ਨਹੀਂ। ਉਲਟਾ ਚੋਰ ਉਚੱਕੇ ਡਰਾਈਵਰਾਂ ਨੂੰ ਜਗ੍ਹਾ ਜਗ੍ਹਾ ਲੁੱਟ ਰਹੇ ਆ। ਆਹ ਰੋਡ ਦੀ ਜੇ ਗੱਲ ਕਰੀਏ, ਇੱਥੇ ਵੀ ਬਹੁਤ ਲੁੱਟਾਂ ਖੋਹਾਂ ਹੁੰਦੀਆਂ। ਸਹੂਲਤ ਤਾਂ ਕੀ ਦੇਣੀ ਸੀ, ਉਲਟਾ ਡਰਾਈਵਰਾਂ ਨੂੰ ਕਾਲੇ ਕਾਨੂੰਨ ਲਾ ਕੇ ਉਹ ਡਰਾਈਵਰ ਛੱਡ ਛੱਡ ਜਾ ਰਹੇ ਆ।
ਫਾਂਸੀ ਚਾੜਤੇ।
ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਸਰਕਾਰ ਨੂੰ ਬੇਨਤੀ ਕਰਦੇ ਆ, ਕਾਨੂੰਨ ਰੱਦ ਕਰਨ ਤੇ ਡਰਾਈਵਰ ਆਪੋ ਆਪਣੀਆਂ ਡਿਊਟੀਆਂ ਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।